ਮਜ਼ਬੂਤੀ ਮਿਲੇਗੀ?
ਦੇਖੋ, ਇਹ ਮਜ਼ਬੂਤੀ ਮਿਲਣੀ ਜਾਂ ਨਹੀਂ ਮਿਲਣੀ, ਇਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਇੱਕ ਗੱਲ ਮੈਂ ਦੁਬਾਰਾ ਕਹਿ ਸਕਦਾ, ਜਿੱਦਣ ਗੱਲ ਹੋਈ ਸੀਗੀ ਕਿ ਉਸ ਨੂੰ ਜਿਸ ਢੰਗ ਦੇ ਨਾਲ ਸੁਪਰੀਮ ਕੋਰਟ ਨੇ ਬੇਲ ਦਿੱਤੀ ਆ, ਇੱਕ ਵੱਡੀ ਚਪੇੜ ਵੱਜੀ ਭਗਵੰਤ ਮਾਨ ਤੇ ਕੇਜਰੀਵਾਲ ਦੇ ਮੂੰਹ ਦੇ ਉੱਤੇ। ਕਾਰਨ ਕਿ ਅੱਜ ਪੰਜਾਬ ਦਾ ਬੱਚਾ ਬੱਚਾ ਕਹਿ ਰਿਹਾ ਵਾ, ਬੱਚਾ ਬੱਚਾ, ਕਿ ਇਹ ਸਰਕਾਰ ਬਦਲਾਖੋਰੀ ਤੋਂ ਉਤਰੀ ਹੋਈ ਹੈ। ਇਹਨਾਂ ਨੇ ਕੋਈ ਵੀ ਪੰਜਾਬ ਦਾ ਬੰਦਾ ਜਿਹੜਾ ਜੁਰਤ ਰੱਖਦਾ ਸੀ ਇਹਨਾਂ ਦੇ ਖਿਲਾਫ ਬੋਲਣ ਦਾ, ਉਹਨੂੰ ਕਿਸੇ ਨੂੰ ਇਹਨਾਂ ਨੇ ਬਖਸ਼ਿਆ ਨਹੀਂਗਾ ਔਰ ਇਹਨਾਂ ਨੇ ਮੁਕੱਦਮੇ ਤਮਾਮ ਆਪੋਜੀਸ਼ਨ ਪਾਰਟੀਆਂ ਦੇ ਲੀਡਰਾਂ ਦੇ ਉੱਤੇ ਝੂਠੇ ਮੁਕੱਦਮੇ ਦਰਜ ਕੀਤੇ ਔਰ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ। ਇਹਨਾਂ ਦਾ ਕੋਈ ਮਨਸ਼ਾ ਨਹੀਂ ਗੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹ ਮਨਸ਼ਾ ਨਹੀਂ ਕਦੀ ਵੀ ਕਿ ਅਸੀਂ ਕਿਸੇ ਮੁਕੱਦਮੇ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਜਾਂ ਕਿਸੇ ਕਰਪਟ ਮਿਨਿਸਟਰ ਜਾਂ ਕਰਪਟ ਪੋਲੀਟੀਸ਼ੀਅਨ ਦਾ ਮੁਕੱਦਮਾ ਸਿਰੇ ਲਿਜਾ ਕੇ ਪੈਸੇ ਖਜ਼ਾਨੇ ਵਿੱਚ ਵਾਪਸ ਕਰਾਵਾਂਗੇ। ਪਿਛਲੇ 4 ਸਾਲਾਂ 'ਚ ਇੱਕ ਪੰਜ ਪੈਸੇ ਨਹੀਂ ਵਾਪਸ ਜਮ੍ਹਾਂ ਕਰਾ ਸਕੇ ਆਮ ਆਦਮੀ ਪਾਰਟੀ ਦੀ, ਜਿਹੜੇ ਕਹਿੰਦੇ ਸੀ ਅਸੀਂ ਬੜੇ ਵੱਡੇ ਵੱਡੇ ਘੁਟਾਲੇ ਦੇ ਲੀਡਰਾਂ ਨੂੰ ਫੜਿਆ। ਸਭ ਦੀਆਂ ਜਾਂ ਤਾਂ FIR squash ਹੋ ਗਈਆਂ ਨੇ, ਜਿਵੇਂ ਕਿ ਉਹਦੀ ਆਲਰੇਡੀ ਭਾਰਤ ਭੂਸ਼ਣ ਆਸ਼ੂ ਦੀ ਔਰ ਓਪੀ ਸੋਨੀ ਦੀ FIR squash ਹੋ ਚੁੱਕੀਆਂ ਨੇ। ਮੇਰੀ ਆਪਣੀ ਜਿਹੜਾ NDPS ਝੂਠਾ ਕੇਸ ਬਣਾਇਆ ਸੀ ਮੇਰੇ ਤੇ, ਉਹ ਆਨਰੇਬਲ ਸੁਪਰੀਮ ਕੋਰਟ ਨੇ ਸਾਰੀ ਟ੍ਰਾਇਲ ਫਾਜ਼ਿਲਕਾ ਦੀ ਅਦਾਲਤ ਵਿੱਚ ਸਟੇ ਕੀਤੀ ਹੋਈ ਪਿਛਲੇ 1.5 ਸਾਲ ਤੋਂ, ਔਰ ਹੁਣ ਜਨਵਰੀ ਦੇ ਵਿੱਚ, ਫੈਬਰੂਅਰੀ ਚ ਕੁਐਸ਼ਿੰਗ ਵਾਸਤੇ ਉਹ ਪਟੀਸ਼ਨ ਸੁਣੀ ਜਾਣੀ ਹੈ। ਔਰ ਇਦਾਂ ਹੀ ਕੱਲਾ ਇਹਨਾਂ ਨੇ ਪੋਲੀਟੀਕਲ ਲੀਡਰਾਂ ਨੂੰ ਟਾਰਗੇਟ ਨਹੀਂ ਕੀਤਾ, ਇਹਨਾਂ ਨੇ ਕੋਈ ਬਖਸ਼ਿਆ ਨਹੀਂ, ਚਾਹੇ ਉਹ RTI activist ਆ ਮਨਿਕ ਗੋਇਲ ਉੱਤੇ ਪਰਚਾ, ਜਿਹੜੇ ਆਜ਼ਾਦ ਇੰਡੀਪੈਂਡੈਂਟ ਮੀਡੀਆ ਪੰਜਾਬ ਦਾ 10 ਬੰਦਿਆਂ ਤੇ, ਪੱਤਰਕਾਰਾਂ ਤੇ ਪਰਚਾ ਦਰਜ ਕਰਤਾ, ਸਿਰਫ ਅਖੇ ਹੈਲੀਕਾਪਟਰ ਦਾ ਸਵਾਲ ਪੁੱਛਿਆ ਸੀਗਾ। ਉਹਨਾਂ ਦੇ ਸਾਰੇ ਜਿਹੜੇ ਫੇਸਬੁੱਕ ਪੇਜਿਸ ਨੇ, ਉਹਨਾਂ ਤੇ ਆਹ ਜਿਹੜਾ ਕੀ ਕਹਿੰਦੇ ਹੁੰਦੇ ਆ, ਕਾਪੀਰਾਈਟ ਦਾ ਸਟ੍ਰਾਈਕ ਮਾਰੀ ਜਾਂਦੇ ਨੇ, ਜਿਹੜੀ ਕੋਈ ਇਹਨਾਂ ਦੀ ਪ੍ਰਾਪਰਟੀ ਨਹੀਂ ਹੈ। ਜਿਹੜੀ ਪੰਜਾਬ ਸਰਕਾਰ ਦੀ ਪ੍ਰਾਪਰਟੀ ਆ, ਕੋਈ ਭਗਵੰਤ ਮਾਨ ਦੀ ਫੋਟੋ ਆ ਕੋਈ ਆਉਂਦਾ ਵਾ, ਕੋਈ ਕਿਸੇ ਦਾ ਕਾਪੀਰਾਈਟ ਥੋੜ੍ਹੋ। ਸੋ ਇਦਾਂ ਦਾ ਇੱਕ ਕਿਸਮ ਦਾ ਗਲਾ ਘੁੱਟਿਆ ਗਿਆ ਲੋਕਾਂ ਦਾ। ਤਾਂ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਮਜੀਠੀਏ ਦੇ ਕੇਸ ਤੋਂ ਬਾਅਦ ਇਹ ਸਾਬਤ ਹੋ ਗਿਆ ਵਾ ਕਿ ਇੱਕ ਕੰਪਲੀਟ ਪੋਲੀਟੀਕਲ ਟੈਰਰਿਜ਼ਮ ਹੋ ਰਿਹਾ, ਇੱਕ ਅੱਤਵਾਦ ਚਲਾਇਆ ਜਾ ਰਿਹਾ ਸਿਆਸੀ ਆਪਣੇ ਵਿਰੋਧੀਆਂ ਤੇ ਜਾਂ ਕੋਈ ਵੀ ਜਿਹੜਾ ਜੁਰਤ ਰੱਖਦਾ ਸਰਕਾਰ ਨੂੰ ਚੁਣੌਤੀ ਦੇਣ ਲਈ। ਇਸ ਲਈ ਮੈਂ ਉਹਦੀ ਬੇਲ ਦਾ ਸਵਾਗਤ ਕਰਦਾ ਵਾਂ। ਔਰ ਕਹਿ ਰਿਹਾ ਸੀ ਪੰਨੂ ਤੇ ਪਤਾ ਨਹੀਂ ਕੁਲਦੀਪ ਧਾਲੀਵਾਲ ਤੇ ਹੋਰ ਇਹਨਾਂ ਦੇ ਫੀਲੇ ਵਿੱਚ ਹਰਪਾਲ ਚੀਮੇ ਵਰਗੇ, ਅਖੇ ਜੀ ਇਹਨਾਂ ਨੂੰ ਤਾਂ ਬੇਲ ਮਿਲੀ ਆ, ਇਹ ਕਿਹੜਾ ਬਰੀ ਹੋਏ ਨੇ, ਤੇ ਭੁੱਲ ਗਏ ਕਿ ਤੁਹਾਡੇ ਜਿਹੜੇ ਆਕਾ ਨੇ ਕੇਜਰੀਵਾਲ ਤੇ ਸਿਸੋਡੀਆ ਤੇ ਸਤਿੰਦਰ ਜੈਨ, ਉਹ ਵੀ ਸਾਰੇ ਜ਼ਮਾਨਤਾਂ ਤੇ ਹੀ ਨੇ, ਉਹ ਕੋਈ ਬਰੀ ਨਹੀਂ ਹੋਏ। ਦੋਹਰੀ ਪੋਲਿਟਿਕਸ ਕਰਨ ਦੇ ਆਦੀ ਹੋ ਚੁੱਕੇ ਨੇ, ਯੂ ਟਰਨ ਲੈਣ ਦੇ ਆਦੀ ਹੋ ਚੁੱਕੇ ਨੇ। ਇਹਨੂੰ ਕਹੀ ਜਾਂਦੇ ਨੇ ਕਿ ਹਲੇ ਸਿਰਫ ਜ਼ਮਾਨਤ ਹੋਈ ਆ, ਇਹ ਗੁਨਾਹਗਾਰ ਆ, ਤੇ ਕੇਜਰੀਵਾਲ ਤੇ ਸਿਸੋਡੀਆ ਡੇਢ ਡੇਢ ਸਾਲ ਜੇਲ੍ਹਾਂ 'ਚ ਰਹਿਣਾ ਪਿਆ ਇਹਨਾਂ ਨੂੰ। ਔਰ ਸੁਪਰੀਮ ਕੋਰਟ ਨੇ ਬੜੇ ਮੁਸ਼ਕਲ ਹਾਲਾਤਾਂ ਵਿੱਚ 2000 ਕਰੋੜ ਦੇ ਸ਼ਰਾਬ ਘੁਟਾਲਿਆਂ 'ਚ ਉਹਦੇ 'ਚ ਉਹਨੂੰ ਜ਼ਮਾਨਤਾਂ ਦਿੱਤੀਆਂ ਤੇ ਉਹਨਾਂ ਨੂੰ ਦੁੱਧ ਧੋਤੇ ਕਹੀ ਜਾਂਦੇ ਨੇ। ਇਸ ਕਰਕੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕ ਜਿਹੜੇ ਜਿੱਥੋਂ ਤੱਕ ਬਦਲਾਖੋਰੀ ਦੀ ਪੋਲਿਟਿਕਸ ਆ, ਉਹ ਸਾਰੀ ਗੱਲ ਸਮਝ ਚੁੱਕੇ ਆ ਔਰ ਪੰਜਾਬ ਅੱਜ ਪੁਲਿਸ ਸਟੇਟ ਆ। ਪੰਜਾਬ ਦੇ ਵਿੱਚ ਕੋਈ ਮਹਿਫੂਜ਼ ਨਹੀਂਗਾ, ਗੈਂਗਸਟਰਾਂ ਦਾ ਬੋਲਬਾਲਾ ਵਾ ਔਰ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਬਹੁਤ ਧੱਜੀਆਂ ਉੱਡੀਆਂ ਪਈਆਂ ਨੇ। ਐਸਐਸਪੀ ਦੇ ਦਫ਼ਤਰਾਂ ਦੇ ਮੋਹਰੇ ਕਤਲ ਹੋ ਰਹੇ ਨੇ, ਪੁਲਿਸ ਵਾਲਿਆਂ ਦੇ ਕਤਲ ਹੋ ਰਹੇ ਨੇ, ਫਿਰੌਤੀਆਂ ਤੇ ਹਰ ਕਿਸਮ ਦੀ ਐਕਸਟੋਰਸ਼ਨ ਹੋ ਰਹੀ ਆ। ਆਪ ਤਾਂ ਸਾਰੇ 50-50, 60-60 ਗਨਮੈਨ ਲੈ ਕੇ ਘੁੰਮ ਰਹੇ ਨੇ ਮੰਤਰੀ ਸੰਤਰੀ, ਤੇ ਆਮ ਜਨਤਾ ਜਿਹੜੀ ਆ ਉਹਨੂੰ ਜਿਹੜਾ ਹੈ ਸਾਰੀਆਂ ਮੁਸ਼ਕਲਾਤਾਂ ਦਾ ਲਾਅ ਐਂਡ ਆਰਡਰ।
ਕੱਲ ਬਣ ਜੇ ਜਿੱਥੇ ਮੁਲਾਕਾਤੀ
ਉਹ ਮੈਂ ਜਵਾਬ ਦਿੱਤਾ ਉਹਦਾ ਜੀ, ਉਹਦਾ ਮੈਂ ਜਵਾਬ ਉਹਦੀ ਹੀ ਤੰਜ਼, ਜਿੱਦਾਂ ਦੇ ਸ਼ਬਦ ਉਹਨੇ ਵਰਤੇ ਨੇ, ਉਹਦੇ ਨਾਲੋਂ ਅੱਛੇ ਸ਼ਬਦਾਂ ਦੇ ਵਿੱਚ ਭਗਵੰਤ ਮਾਨ ਦਾ ਮੇਰੇ ਐਕਸ ਦੇ ਉੱਤੇ ਪੋਸਟ ਤੁਸੀਂ ਦੇਖ ਸਕਦੇ ਆ। ਲੇਕਿਨ ਕੀ ਇਹ ਆਪ ਜੱਜ ਨਹੀਂਗੇ? ਇਹ ਆਪੇ ਹੀ ਪ੍ਰੋਸੀਕਿਊਟਰ ਨੇ, ਆਪੇ ਹੀ ਪੁਲਿਸ ਹੈ, ਆਪੇ ਹੀ ਬੰਦਿਆਂ ਨੂੰ ਫੜ ਕੇ ਦੇ ਦਿੰਦੇ ਨੇ, ਆਪੇ ਹੀ।
ਅੱਜ ਜੋ ਬਠਿੰਡੇ ਦੇ ਵਿੱਚ ਸਾਡਾ ਪੱਕਾ ਮੋਰਚਾ ਲੱਗਣਾ ਸੀ, ਜੋ ਡੀਸੀ ਦਫ਼ਤਰ ਦਾ ਘਿਰਾਓ ਸੀਗਾ ਬਠਿੰਡੇ ਦੇ ਵਿੱਚ, ਸੂਬਾ ਕਮੇਟੀ ਐਕਸ਼ਨ ਸੀਗਾ, ਉਹਦੇ ਵਿੱਚ ਇੱਕ ਪਾਸੇ ਸਰਕਾਰ ਗੱਲਬਾਤ ਦੇ ਵਿੱਚ ਹੈ ਵੀ ਜੋ ਸਾਡੇ ਚੌਕੇ ਸਕੂਲ ਦੇ ਮੈਟਰ ਦੇ ਵਿੱਚ ਦੋ ਆਗੂ ਪਿੰਡ ਇਕਾਈਆਂ ਦੇ ਪ੍ਰਧਾਨ ਜੋ 307 ਦੇ ਝੂਠੇ ਪਰਚੇ ਦੇ ਕੇ ਉਹਨਾਂ ਨੂੰ ਅੰਦਰ ਕੀਤਾ ਹੋਇਆ ਪਿਛਲੇ 9 ਮਹੀਨਿਆਂ ਤੋਂ, ਕਿਉਂਕਿ ਉਹ ਲੋਕਾਂ ਦੀ ਆਵਾਜ਼ ਚੱਕ ਰਹੇ ਸੀ, ਉੱਥੇ ਸਕੂਲਾਂ ਨੂੰ, ਵਿੱਦਿਆ ਨੂੰ, ਪੜ੍ਹਾਈ ਨੂੰ ਬਚਾ ਰਹੇ ਸੀ, ਲੋਕਾਂ ਦੀ ਗੱਲ ਕਰ ਰਹੇ ਸੀ। ਝੂਠੇ ਪਰਚੇ ਦੇ ਕੇ ਭਗਵੰਤ ਮਾਨ ਸਰਕਾਰ ਨੇ ਉਹਨਾਂ ਨੂੰ ਜੇਲ੍ਹ 'ਚ ਡੱਕਿਆ ਹੋਇਆ ਹੈ। ਜੇ ਉਹਦੇ ਤੇ 9 ਮਹੀਨਿਆਂ ਬਾਅਦ ਸੂਬਾ ਕਮੇਟੀ ਵੱਲੋਂ ਵੱਡਾ ਐਕਸ਼ਨ ਕੀਤਾ ਜਾਣਾ ਸੀ, ਅੱਜ ਡੀਸੀ ਦਫ਼ਤਰ ਬਠਿੰਡਾ ਦਾ ਘਿਰਾਓ ਕਰਨਾ ਸੀ ਪੱਕੇ ਤੌਰ ਤੇ, ਤਾਂ ਇੱਕ ਪਾਸੇ ਸਰਕਾਰ ਆਂਹਦੀ ਹੈ ਵੀ ਗੱਲਬਾਤ ਕਰੋ। ਰਾਤ ਡੀਆਈਜੀ, ਐਸਐਸਪੀ ਬਠਿੰਡਾ, ਡੀਸੀ ਇੱਕ ਪਾਸੇ ਸੂਬਾ ਆਗੂਆਂ ਨਾਲ ਗੱਲ ਕਰ ਰਹੇ ਨੇ ਤੇ ਇੱਕ ਪਾਸੇ ਕਹਿ ਰਹੇ ਨੇ ਭੁੱਚੋ ਦੇ ਵਿੱਚ ਆਪਾਂ ਗੱਲ ਕਰਾਂਗੇ, ਸੁਬਾਹ ਦਾ ਰੱਖ ਲਓ, ਤੇ ਦੂਜੇ ਪਾਸੇ ਘਰਾਂ ਦੇ ਵਿੱਚ ਸਾਨੂੰ ਰਿਟੇਨ ਕੀਤਾ ਜਾਂਦਾ ਹੈ। ਮੁਲਾਜ਼ਮ ਸਾਡੇ ਸੁਬਾਹ ਦੇ ਆਏ ਨੇ 5 ਵਜੇ ਦੇ ਤੇ ਵੀ ਤੁਸੀਂ ਭਾਈ ਘਰੋਂ ਬਾਹਰ ਨਹੀਂ ਜਾ ਸਕਦੇ। ਤੁਸੀਂ ਦੇਖ ਸਕਦੇ ਹੋ ਆਹ ਹਾਲਾਤ ਹੈ ਵੀ ਪੰਜਾਬ ਸਰਕਾਰ ਦੇ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦੇ ਆ ਵੀ ਇਸ ਤਰ੍ਹਾਂ ਪੰਜਾਬ ਦੇ ਲੋਕਾਂ ਦੀ, ਜੋ ਲੋਕਾਂ ਦੀ ਗੱਲ ਕਰਦੇ ਆ, ਉਹਨਾਂ ਦੀ ਆਵਾਜ਼ ਦੱਬ ਲੇਗਾ ਇਹ? ਘਰਾਂ 'ਚ ਰਿਟੇਨ ਕਰਕੇ ਤੂੰ ਰੱਖ ਲੇਗਾ ਇਹ? ਕਿੰਨਾ ਕੁ ਚਿਰ ਰੱਖੇਗਾ? ਕਿੰਨਾ ਕੁ ਚਿਰ ਦੱਬੇਗਾ? ਪਰ ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਜਿਹੜੇ ਆਂਹਦੇ ਸੀਗੇ ਵੀ ਅਸੀਂ ਧਰਨਾ ਲੱਗਣ ਹੀ ਨਹੀਂ ਦੇਣਾ, ਅਸੀਂ ਤਾਂ ਆਮ ਘਰਾਂ ਦੇ ਵਿੱਚੋਂ ਆਏ ਆ। ਤੁਸੀਂ ਦੇਖੋ ਹੁਣ ਤੁਸੀਂ ਘਰਾਂ ਦੇ ਵਿੱਚੋਂ ਵੀ ਨਹੀਂ ਨਿਕਲ ਸਕਦੇ। ਕੀ ਅਸੀਂ ਕੋਈ ਵੱਡੇ ਕੋਈ ਅਪਰਾਧ ਕੀਤੇ ਹੋਏ ਨੇ ਵੀ ਘਰਾਂ ਦੇ ਵਿੱਚ ਰਿਟੇਨ ਕਰੋ? ਕੀ ਇਹਦੇ ਚ ਕੀਤਾ ਕੀ ਹੋਇਆ? ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਕਿਰਤੀ ਕਿਸਾਨਾਂ ਮਜ਼ਦੂਰਾਂ ਦੀ ਗੱਲ ਕਰਨਾ ਕੀ ਗੁਨਾਹ ਹੈ? ਕੀ ਇੱਥੇ ਪੜ੍ਹਾਈ ਦੀ, ਕੀ ਵਿੱਦਿਆ ਦੀ, ਕੀ ਇਲਾਜ ਦੀ, ਕੀ ਕਿਸਾਨ ਦੀ, ਕੀ ਮਜ਼ਦੂਰ ਦੀ, ਕੀ ਰੁਜ਼ਗਾਰ ਦੀ ਗੱਲ ਕਰਨਾ ਇਸ ਪੰਜਾਬ ਤੇ ਇਸ ਮੁਲਕ ਦੇ ਵਿੱਚ ਗੁਨਾਹ ਹੈ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਆਹ ਹੈ ਆਮ ਲੋਕਾਂ ਦੀ ਸਰਕਾਰ, ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ। ਤੇ ਦੂਜੀ ਗੱਲ, ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਤੇ ਇੱਥੋਂ ਦੇ ਲੀਡਰ ਹੈ, ਇਹ ਆਂਹਦੇ ਆ ਜਿਹੜੇ ਲੋਕਾਂ ਦੀ ਗੱਲ ਕਰਦੇ ਇਹਨਾਂ ਤੇ ਬਰੀਕੀ ਨਜ਼ਰ ਰੱਖੋ, ਇਹਨਾਂ ਦੀਆਂ ਕਮੀਆਂ ਭਾਲੋ, ਇਹਨਾਂ ਦੀਆਂ ਕਮਜ਼ੋਰੀਆਂ ਭਾਲੋ। ਭਾਲ ਲਓ ਬਈ ਕਮਜ਼ੋਰੀਆਂ ਜਿਹੜੀਆਂ ਤੁਹਾਨੂੰ ਉੱਥੇ ਆਉਂਦੀਆਂ ਸਾਡੀਆਂ, ਦੇਖ ਲਓ ਕੀ ਕਮਜ਼ੋਰੀਆਂ, ਅਸੀਂ ਕੀ ਕਰਦੇ ਹਾਂ। ਅਸੀਂ ਲੋਕਾਂ ਦੀ ਗੱਲ ਕਰਦੇ ਹਾਂ, ਨਾ ਅੱਜ ਰੁਕਾਂਗੇ ਨਾ ਕੱਲ੍ਹ ਰੁਕਾਂਗੇ। ਪਰਚੇ ਕਰ ਦਿਓ, ਜੇਲ੍ਹਾਂ 'ਚ ਕਰ ਦਿਓ। ਮੈਂ ਤਾਂ ਬਾਈ ਵਰਗਿਆਂ ਨੂੰ ਆਖਿਆ ਸੀ ਵੀ ਗ੍ਰਿਫਤਾਰ ਕਰ ਲਓ, ਵੀ ਗ੍ਰਿਫਤਾਰ ਕਰਕੇ ਬਾਈ ਤੁਸੀਂ ਪਰਚਾ ਦੇ ਦਿਓ, ਜੇਲ੍ਹ 'ਚ ਸੁੱਟ ਦਿਓ ਸਾਨੂੰ ਵੀ, ਲੈ ਜਾਓ ਸਾਨੂੰ ਇੱਥੋਂ। ਪਰ ਇਹ ਗੱਲ ਆ ਵੀ ਜੇ ਤੁਸੀਂ ਕਹੋ ਵੀ ਰਿਟੇਨ ਕਰਕੇ ਆਏ ਅਸੀਂ ਘਰਾਂ ਦੇ ਵਿੱਚ ਅਸੀਂ ਆਵਾਜ਼ ਦੱਬ ਲਾਂਗੇ, ਇਹ ਭਗਵੰਤ ਸਿਆਂ ਕਿਤੇ ਨਹੀਂ ਹੋਣਾ। ਲੋਕ ਵੱਡੇ ਹੁੰਦੇ ਆ, ਜੇ ਲੋਕਾਂ ਦੀ ਆਵਾਜ਼ ਐ ਦੱਬੀ ਜਾਂਦੀ ਫਿਰ ਅੱਜ ਨੂੰ ਅੰਗਰੇਜ਼ਾਂ ਦਾ ਰਾਜ ਇੱਥੇ ਹੋਣਾ ਸੀਗਾ, ਕਿਉਂਕਿ ਜਲਿਆਂਵਾਲਾ ਬਾਗ ਦੇ ਵਿੱਚ ਲਾਸ਼ਾਂ ਦਾ ਖੂਹ ਭਰਤਾ, ਪਰ ਲੋਕਾਂ ਦੀ ਆਵਾਜ਼ ਨਹੀਂ ਬੰਦ ਹੋਈ। ਤੇ ਤੂੰ ਕਿਹੜੀ ਬਾਗ ਦੀ ਮੂਲੀ ਆ? ਤੂੰ ਕਿੰਨਾ ਕੁ ਕੀ ਕਰੇਂਗਾ? ਤੇਰੇ 11 ਮਹੀਨੇ ਰਹਿ ਗਏ, ਤੁਹਾਨੂੰ ਪਿੰਡਾਂ ਦੇ ਵਿੱਚ ਦੀ ਨਾ ਲੋਕ ਭਜਾਉਣਗੇ, ਇਹ ਗੱਲ ਦਾ ਯਾਦ ਰੱਖਿਓ ਤੁਸੀਂ। ਜਿਹੜਾ ਤੁਸੀਂ ਇਸ ਹਸ਼ਰ ਦੇ ਵਿੱਚ ਉਤਰੇ ਹੋਏ ਹੋ ਤੇ ਤੁਹਾਨੂੰ ਲੋਕ ਜਵਾਬ ਦੇਣਗੇ। ਪਰ ਐਂ ਰਿਟੇਨ ਕਰਨਾ ਤੜਕੇ ਦੇ 3-3 ਵਜੇ, 4-4 ਵਜੇ, ਤੇ ਅਸੀਂ ਆਖਦੇ ਹਾਂ ਠੀਕ ਹੈ, ਇਹਨਾਂ ਦੀ ਡਿਊਟੀ ਹੈ, ਇਹਨਾਂ ਦੀਆਂ ਮਜਬੂਰੀਆਂ ਹੈ, ਪਰ ਇਸ ਤਰ੍ਹਾਂ ਜਿਹੜਾ ਤੂੰ ਪੰਜਾਬ ਦੇ ਵਿੱਚ ਰਾਜ ਕਰ ਰਿਹਾ ਹੈ, ਆਮ ਘਰਾਂ ਦੇ ਵਿੱਚ ਜਿਹੜੇ ਆਂਹਦੇ ਸੀ ਰੇਹੜੀ ਵਾਲਾ, ਛੱਜੂ ਦਾ ਮੁੰਡਾ, ਆਮ ਘਰਾਂ ਦੇ ਵਿੱਚੋਂ ਅਸੀਂ ਤੁਰੇ ਹਾਂ, ਅਸੀਂ ਐਮਐਲਏ ਬਣ ਕੇ ਅਸੀਂ ਪੰਜਾਬ ਦਾ ਸੁਧਾਰ ਕਰ ਦਿਆਂਗੇ, ਅਸੀਂ ਪੰਜਾਬ ਦੇ ਲੋਕਾਂ ਨੂੰ ਇਹੋ ਜਿਹਾ ਪ੍ਰਬੰਧ ਦੇਵਾਂਗੇ, ਆਹ ਪ੍ਰਬੰਧ ਦੇ ਰਹੇ ਹੋ ਤੁਸੀਂ। ਜੋ ਲੋਕਾਂ ਦੀ ਆਵਾਜ਼ ਕਰ ਰਹੇ ਹੋ ਉਹਨਾਂ ਨੂੰ ਤੁਸੀਂ ਘਰਾਂ ਦੇ ਵਿੱਚ ਦੱਬ ਕੇ ਕੀ ਲੋਕਾਂ ਦੀ ਆਵਾਜ਼ ਨੂੰ ਬੰਦ ਕਰ ਲਓਗੇ? ਐ ਤੁਹਾਨੂੰ ਪਿੰਡਾਂ ਵਿੱਚ ਦੀ ਨਾ ਆਉਂਗੇ, ਤੁਹਾਨੂੰ ਪਿੰਡਾਂ 'ਚ ਸਬਕ ਸਿਖਾਵਾਂਗੇ, ਇਹ ਗੱਲ ਤੁਸੀਂ ਯਾਦ ਰੱਖ ਲਿਓ। ਪਰ ਲੋਕਾਂ ਦੀ ਆਵਾਜ਼ ਨਹੀਂ ਦੱਬ ਸਕਦੇ ਅਸੀਂ। ਸਾਨੂੰ ਵੀ ਚਾਹੇ ਜੇਲ੍ਹਾਂ 'ਚ ਸੁੱਟ ਦਿਓ, ਚਾਹੇ ਗੋਲੀ ਮਰਾ ਦਿਓ, ਜਿੱਥੇ ਮਰਜ਼ੀ ਆ ਜੀਂ ਮੈਦਾਨ ਦੇ ਵਿੱਚ ਦੇਖਣਾ ਪਊਗਾ, ਦੋ ਹੱਥ ਦੇਖਾਂਗੇ ਤੇਰੇ ਨਾਲ।